ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਾਲ ਹੈਗਾ ਅੱਜ ਬਿੱਲਾ ਬਜੀਦਵਾਲਾ। ਆਪਾਂ ਬਣਾਉਣ ਲੱਗੇ ਹਾਂ ਅੱਜ ਰੋਟੀਆਂ ਨਾਨ ਦੇ, ਰੋਟੀਆਂ ਦੇ ਨਾਨ ਤੰਦੂਰ ਦੇ ਵਿੱਚ। ਤੰਦੂਰ ਆਪਾਂ ਜਾਲ ਦਿੱਤਾ ਆ। ਹਾਂਜੀ ਭਾਜੀ, thank you, thank you. ਆ ਹੈਗੇ ਆਪਣੇ ਨੇਬਰਸ ਭਾਜੀ, ਹੈਗੇ ਆ ਨਾਂਦੀ ਤੋਂ, ਫਿਜੀ ਨਾਂਦੀ। ਹਾਂਜੀ, ਇੱਥੇ ਬਸ ਖੜ ਕੇ ਅੱਖ ਮਾਰ ਦਿੰਦੇ ਆ ਬਾਈ ਵੇਲੇ ਤੇ ਵੇਟ ਕਰਦੇ ਪਏ ਆ, ਕਹਿੰਦੇ ਲੱਗੂਗਾ ਫਿਰ ਆਨੇ ਆ। और कैसा वो खत्म किया उधर?
हो गया काम लखपत में।
अच्छा, खत्म कर दिया।
फिर आ गया।
Okay okay.
क्या इलेक्ट्रिकल का काम भी हो गया सब?
ਓਕੇ, ਸਹੀ ਸਹੀ।
Happy to you.
Happy to you.
Papa. Happy to you ਕਰ ਪਾਪਾ ਨੂੰ।
ਇਹ ਸਾਡਾ ਦਿਲਸ਼ਾਨ ਬਾਹਰ ਆ ਗਏ ਲੱਗਦਾ, ਰਿਸ਼ਤੇਦਾਰ ਆ ਗਏ ਭਰਾਵਾ, ਰਿਸ਼ਤੇਦਾਰ ਆ ਗਏ, ਆ ਗਏ ਜੀ, ਆ ਗਏ। ਓ ਬੱਲੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। Thank you, thank you, thank you, thank you. ਆਜੋ ਆਜੋ ਆਜੋ, welcome, welcome, Thank you, thank you, thank you.
Happy birthday. JIO ਹਜ਼ਾਰੋਂ ਸਾਲ, ਜੇ ਦਿਨ ਬਾਰ ਬਾਰ ਆਵੇ।
ਵਾਹਿਗੁਰੂ। ਵੀ ਪ੍ਰਾਹੁਣੇ ਆਉਣ ਲੱਗ ਪਿਆ ਘਰੇ।
ਬਰਥਡੇ ਭਾਜੀ।
Thank you, thank you, thank you. ਰੋਟੀਆਂ, ਚੱਪਲ ਚੁੱਪਲ ਪਾ ਲਓ ਭਰਾਵਾ, ਕੱਲ੍ਹ ਹੀ ਬਿਮਾਰ ਹੋਣਾ। ਬਾਣੀ ਬਿੱਲਾ ਖੜਾ ਆ ਸ਼ੇਰ ਨੂੰ ਲੈ ਕੇ। ਚਿਕਨ ਆਪਣਾ ਆਪਾਂ ਕੱਚਾ ਕਰੀ ਜਾਂਦੇ ਆ ਇਸ ਟਾਈਮ। ਚਿਕਨ ਕੱਚਾ ਕਰ ਕਰਕੇ ਆਪਾਂ ਇੱਥੇ ਰੱਖੀ ਜਾਣਾ ਆ ਤੇ ਨਾਲ ਦੇ ਨਾਲ ਮੈਂ ਇਹਦੇ ਵਿੱਚ ਕਬਾਬ ਦੀਆਂ ਵੀ ਦੋ ਸੀਖਾਂ ਲਾਈਆਂ ਹੋਈਆਂ, ਜਿੱਦਾਂ ਇਹਨੂੰ ਕਹਿੰਦੇ ਆ ਲੈਮ ਕਬਾਬ। ਸੋ ਇਹ ਵੀ ਆਪਾਂ ਕੱਚਾ ਕਰ ਲੈਣਾ ਨਾਲ ਦੀ ਨਾਲ। ਜਿੱਦਾਂ ਰੈਸਟੋਰੈਂਟ ਦੇ ਵਿੱਚ ਵੀ ਇੱਦਾਂ ਕਰਦੇ, ਜਿੱਦਾਂ ਨੋਰਮਲ ਨਾ ਆਰਡਰ ਵਗੈਰਾ ਜਿੱਦਾਂ ਆਉਂਦੇ ਆ ਗਰਮ ਗਰਮ, ਫਿਰ ਉਸ ਹਿਸਾਬ ਨਾਲ ਬਣਾ ਕੇ ਦਿੰਦੇ ਆ। ਤੇ ਮੈਂ ਦੱਸ ਦਿੰਦਾ ਆਪ ਜੀ ਨੂੰ, ਆਹ ਜਿਹੜੀ ਸੀਖ ਵਾ ਇਹ ਭਰਨੇ ਦੇ ਮੈਂ ਤਰੀਕਾ ਦੱਸ ਦਿੰਦਾ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਲੈਮ ਕੀਮਾ ਹੁੰਦਾ ਆ, ਇਹਦੇ ਵਿੱਚ ਮਸਾਲੇ ਵਗੈਰਾ, ਅੰਮ੍ਰਿਤਸਰੀ ਮਸਾਲੇ, ਜੋ ਵੀ 25 ਤਰ੍ਹਾਂ ਦੇ ਮਸਾਲੇ ਪੈਂਦੇ ਇਹਦੇ ਵਿੱਚ। ਤੇ ਆਪ ਜੀ ਮੈਸੇਜ ਕਰ ਦਿਓ ਜੋ ਆਪ ਜੀ ਨੂੰ ਮਸਾਲੇ ਆਪਾਂ ਦੱਸ ਦਾਂਗੇ ਕਿਹੜੇ ਕਿਹੜੇ ਪੈਣੇ ਆ। ਮੇਨ ਇਹਦੇ ਵਿੱਚ ਇਹ ਆ ਕਿ ਜੈਫਲ ਤੇ ਲੌਂਗ ਤੇ ਅਦਰਕ ਤੇ ਲਸਣ, ਇਹ ਮੇਨ ਚੀਜ਼ਾਂ ਇਹਦੀਆਂ। ਬਾਕੀ ਤੁਹਾਡੇ ਆਪਣੀ ਮਰਜ਼ੀ ਹੈ ਕਿ ਤੁਸੀਂ ਇਹ 'ਚ ਕਿੰਨੇ ਹੋਰ ਮਸਾਲੇ ਪਾਣੇ ਆ। ਲਸਣ, ਅਦਰਕ ਤੇ ਇਹਨੂੰ ਮੇਨ ਇਹ ਹੈ ਕਿ ਇਹਨੂੰ ਚੀੜਾ ਕਰਨਾ ਜ਼ਿਆਦਾ ਮਲ ਮਲ ਕੇ, ਇਹ 'ਚ ਪਾਣੀ ਨਾ ਹੋਵੇ, ਇਹਨੂੰ ਚੀੜ ਪਵੇ ਇਹਦੇ ਵਿੱਚ ਜਿੱਦਾਂ ਨਾ। ਤੇ ਸਭ ਤੋਂ ਪਹਿਲਾਂ ਸੀਖ ਨੂੰ ਪ੍ਰੋਪਰ ਪਾਣੀ ਹਲਕਾ ਜਿਹਾ ਲਾ ਲੈਣਾ, ਉਹਦੇ ਬਾਅਦ ਇੱਦਾਂ ਗੋਲਾ ਜਿਹਾ ਕਰਕੇ ਜਿੰਨਾ ਕੁ ਆਪਾਂ ਸੀਖ 'ਤੇ ਚੜਾਉਣਾ ਆ, ਇਸ ਤੋਂ ਬਾਅਦ ਇਹਨੂੰ ਇੱਦਾਂ ਮੈਸ਼ ਕਰਨ ਲੱਗ ਪੈਣਾ। ਜਿੱਦਾਂ ਹਲਕਾ ਜਿਹਾ ਚੜ੍ਹ ਗਿਆ ਉੱਪਰ, ਹੱਥ ਫੇਰ ਗਿੱਲਾ ਕਰ ਲੈਣਾ, ਉਹਦੇ ਨਾਲ ਕੀ ਹੋਊਗੀ, ਸਫਾਈ ਆਊਗੀ। ਜਿੱਦਾਂ ਇਹਦੀ ਸਫਾਈ ਆਊਗੀ ਨਾਲ ਦੇ ਨਾਲ ਅਤੇ ਪੂਰਾ ਇਹਦਾ ਟੇਸਟ ਆਊਗਾ ਪੰਜਾਬੀ ਲੈਮ ਦਾ। ਆ ਲਓ ਜੀ, ਪੂਰਾ ਹੋ ਗਿਆ ਗੋਲ। ਇਹ ਤੁਹਾਡਾ ਹੁਣ ਕਿ ਕਿੰਨਾ ਮੋਟਾ ਉਹਨੂੰ ਕਰਨਾ ਆ। ਅਤੇ ਇਹਦੇ ਨਾਲ ਆਪਾਂ ਕਬਾਬ ਵੀ ਬਣਾ ਸਕਦੇ ਹਾਂ, ਨੋਰਮਲ ਵੀ ਖਾ ਸਕਦੇ ਹਾਂ, ਰੋਟੀ ਦੇ ਵਿੱਚ ਵੀ ਖਾ ਸਕਦੇ ਹਾਂ। ਅਤੇ ਆਹ ਜਦ ਸੀਖ ਭਾਰ ਹੋ ਜਾਣੀ, ਜਿਹੜੇ ਇਹਦੇ ਕਿਨਾਰੇ ਆ ਨਾ, ਇੱਥੇ ਗੱਠ ਮਾਰਨੀ ਹੁੰਦੀ, ਲੋਕ ਕਰਨਾ ਹੁੰਦਾ ਇਹਨੂੰ ਹਲਕਾ ਜਿਹਾ, ਉਹਦੇ ਨਾਲ ਫਿਰ ਤਿਲਕਦਾ ਨਹੀਂ ਥੱਲੇ। ਜਿੱਦਾਂ ਆਹ ਰੁਕੂਗਾ ਨਾ, ਤਿਲਕੂਗਾ ਨਹੀਂ ਥੱਲੇ। ਬਸ ਇਹਨੂੰ ਹਲਕਾ ਜਿਹਾ ਓਵਨ ਦੇ ਵਿੱਚ ਪਾ ਕੇ, ਕੈਮਰਾਮੈਨ ਨੂੰ ਕਹੂੰਗਾ ਇੱਧਰ ਨੂੰ ਆਓ ਅਤੇ ਦਿਖਾਓ ਇਹਦੇ ਵਿੱਚ ਆ ਕੇ ਕਿੱਦਾਂ ਲਾਇਆ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਰੱਖ ਦੇਣਾ ਆ ਅਤੇ ਆਪਾਂ ਵੇਟ ਕਰਨੀ ਇਹਦੀ। ਡਿਪੈਂਡ ਆ ਕਿ ਇਹਦੀ ਵੇਟ 2-4 ਮਿੰਟ 'ਚ ਹੋ ਜਾਣਾ, ਜਿੱਦਾਂ ਇਹ ਜ਼ਿਆਦਾ ਟਾਈਮ ਨਹੀਂ ਇਹਨੂੰ ਕਰਨਾ ਹੈਗਾ। ਅਤੇ ਨਾਲ ਦੇ ਨਾਲ ਆਪਾਂ ਹੋਰ ਪਿੱਛੇ ਤਿਆਰੀ ਕਰੀ ਜਾਣੀ ਆ। ਲਓ ਜੀ, ਆਪਣਾ ਬਣ ਗਿਆ ਪੂਰਾ। ਇਸ ਟਾਈਮ ਆਪਣੇ ਕੱਚੇ ਹੋ ਗਿਆ ਸਾਰਾ ਕੁਝ। ਆ ਗਿਆ ਨੇ ਜਿਹੜਾ ਆਪ ਜੀ ਦੇ ਸਾਹਮਣੇ ਮੈਂ ਲਾਇਆ ਸੀਗਾ, ਹਾਫ ਫਰਾਈ ਹੋ ਗਿਆ ਸਾਰਾ ਕੁਝ। ਅਤੇ ਹੁਣ ਆਪਾਂ ਕਰਾਂਗੇ ਇਹਨੂੰ ਫੁੱਲ ਫਰਾਈ। ਇੱਥੇ ਤੰਦੂਰ ਆਪਣਾ ਹੋ ਗਿਆ ਤਿਆਰ, ਪੂਰੇ ਦਾ ਪੂਰਾ ਲਾਲ ਹੋਇਆ ਪਿਆ। ਇੱਧਰ ਭਾਜੀ ਹੁਣੀ ਬੈਠੇ ਆ ਨਾਲ, ਮਜ਼ੇ ਲੈ ਰਹੇ ਆ। ਠੰਡ ਹੈਗੀ ਆ, ਮੰਨਦੇ ਨਹੀਂ ਪਏ। ਨਿਆਣੇ ਪੂਰੇ ਆਪਣੇ ਜ਼ੋਰਾਂ ਤੇ ਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਭਾਜੀ, ਵਧਾਈਆਂ।
ਬਾਈਆਂ, thank you, thank you, thank you, thank you.
ਗਰਮ ਕਰ ਦਿੰਦੀ ਮੈਂ ਕਿਹਾ ਨਹੀਂ ਤਾਂ।
ਨਾ ਗਰਮੀ ਆ, ਗਰਮ ਕੀ ਕਰਨਾ। ਆ ਸਾਡੀ ਮੱਟੋ ਆ,
ਆ ਵੀ।
ਸੇ ਹੈਲੋ।
ਆ ਲੋ, ਯਮੀ ਯਮੀ ਆ ਖਾ ਕੇ ਦੇਖੋ, ਆ ਦੇ ਸੌਸ।
ਇਹ ਸਾਡੇ ਰਿਸ਼ਤੇਦਾਰ ਆਏ ਇੰਡੀਆ ਤੋਂ।
ਆ ਵੀ ਸੌਸ, ਆ ਵੀ ਸੌਸ।
ਮੱਛੀਆਂ ਨੂੰ ਫੂਡ ਪਾਇਆ ਕਿ ਨਹੀਂ? ਮੱਛੀਆਂ ਨੂੰ ਫੂਡ ਪਾ ਦਿਓ ਯਾਰ ਵਿਚਾਰੀਆਂ ਨੂੰ। ਇਹ ਮੱਛੀਆਂ ਸਾਡੀਆਂ। You are ਦੀਦੀ, look at here first.
ਭਾਜੀ ਆ।
Harvey, look at here. How are you?
Say hi.
How are you? You looks tired.
ਕਹਿੰਦਾ ਭਾਜੀ।
You looks tired, man.
ਭਾਜੀ ਅੰਦਰ।
Dishan ਕੀ ਕਰ ਰਿਹਾ? ਫਰੂਟ ਹੀ ਪੀਂਦਾ ਲੱਗਦਾ। ਲੈ, ਫਰੂਟ ਹੀ ਪੀ ਰਿਹਾ ਮਾਮਾ ਆਪਣੀ।
ਹਾਂ ਵੀ।
ਦਿਸ਼ਾਨ ਪੂਰੀ ਫਰੂਟ ਹੀ ਪੀ ਰਿਹਾ ਬਈ ਆਪਣੀ, ਆਪਣਾ ਦੇਖ ਰਿਹਾ, ਮਜ਼ੇ ਲੈ ਰਿਹਾ। ਲੋ ਜੀ, ਆਪਾਂ ਹੁਣ ਕਰੀਏ ਪਹਿਲਾਂ ਚਿਕਨ ਨੂੰ ਫੁੱਲ ਫਰਾਈ। ਲਾ ਦਈਏ ਦੋ ਸੀਖਾਂ। ਪ੍ਰਾਹੁਣੇ ਆ ਗਏ ਆਪਣੇ ਜਿਹੜੇ ਖਾਂਦੇ ਆ, ਉਹਨਾਂ ਲਈ ਆਪਾਂ ਲਾ ਰਹੇ ਆ ਦੋ ਸੀਖਾਂ, ਇਹ ਲਾ ਦੇਣੀਆਂ ਨਾਲ। ਤੇ ਨਿਆਣੇ ਵੀ ਕਹਿੰਦੇ ਆ, ਦੋ ਇਹ ਲਾ ਦਿੰਦੇ ਆ ਤੇ ਨਾਲ ਇੱਕ ਆਪਾਂ ਲਾ ਦੇਣਾ ਆ ਸੀਖ ਕਬਾਬ ਦੀ। ਲਓ ਜੀ, ਇਸ ਤਰ੍ਹਾਂ ਕਰਕੇ ਹਲਕਾ ਜਿਹਾ ਇਹਨੂੰ ਢੱਕ ਦੇਣਾ। ਲਓ ਜੀ, ਇੰਨਾ ਕੰਮ ਹੁੰਦਾ। ਆਹ ਵਾਲੇ ਐਂਗਲ ਦੇ ਵਿੱਚ ਵੀ ਕੱਟ ਸਕਦੇ ਆ ਤੇ ਇਹਨੂੰ ਆਪਾਂ ਤਿਰਛਾ ਤਿਰਛਾ ਵੀ ਕੱਟ ਸਕਦੇ ਹਾਂ, ਜਿੱਦਾਂ ਡਿਪੈਂਡ ਆ ਕਿ ਆਪਾਂ ਨੂੰ ਕਿਹੜੇ ਪੀਸ ਕੱਟਣੇ ਆ। ਬਸ ਕੱਟ ਕੇ ਇਹਨੂੰ ਸਰਵ ਕਰ ਸਕਦੇ ਆ। ਤੇ ਆਜੋ ਪਾ ਕੇ ਆਨੇ ਆ ਅੰਦਰ। ਓ ਸੌਰੀ,
ਅੰਦਰ ਬਸ ਹੋ ਗਏ, ਬਸ ਬਸ ਕਰ।
ਉਹ ਰੂਬੀ ਕੋਲੇ ਖੜੀ।
ਆ ਲਓ ਜੀ,
ਨਹੀਂ ਨਹੀਂ, ਦੂਜੇ ਦੂਜੇ।
ਆਹ ਪੈ ਗਿਆ ਜੀ ਆਪਣਾ, ਆਹ ਦਿਖਾ ਲਓ, ਇੱਧਰ ਬਣ ਗਿਆ ਆਪਣੇ ਲੈਮ ਕਬਾਬ ਫਰੈਸ਼ ਫਰੈਸ਼ ਤੇ ਨਾਲ ਚਿਕਨ ਹੋ ਗਿਆ।
ਮੈਂ ਘਰ ਤੇ ਚੜਾ ਦਾ।
ਤੇ ਇੱਧਰ ਬੈਠੇ ਆਪਣੇ
ਆ ਸਾਡੇ ਗੁਆਂਢੀ ਕਹਿੰਦੇ ਸਾਡੇ
ਤੇ ਅਰਵਿੰਦ ਜੀ ਖਿਲਾ ਰਹੇ ਆਪਣੇ ਭਤੀਜੇ ਨੂੰ। ਤੇ ਉੱਧਰ ਫੈਮਿਲੀ ਨੂੰ ਦਿਖਾ ਦਿਓ ਜੀ। ਇਹ ਫੈਮਿਲੀ ਦਾ ਕਰ ਰਹੇ ਆ ਗੈਟ ਟੂਗੇਦਰ ਬਣਾ ਰਹੇ ਆ ਜੀ aunty the video.
Happy birthday.
Thank you. ਤੇ ਇੱਧਰ ਕੁੜੀ ਸਾਡੀ ਤੇ ਮਨਪ੍ਰੀਤ, ਹਰਪ੍ਰੀਤ
Birthday boy ਨੂੰ ਕੰਮ ਲਾਏ। ਮੈਂ ਕਿਹਾ ਹੋਰ ਤੇ ਕੋਈ ਹੈ ਨਹੀਂ, ਕਹਿੰਦੇ ਨਹੀਂ ਜਾਣਾ ਜਾਂ ਨਹੀਂ ਦੇਖਿਆ।
ਇੱਧਰ ਬਣਾ ਰਹੇ। ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਜੀ, ਠੀਕ ਆ ਜੀ, ਲਓ ਜੀ, ਆ ਜਾਓ ਜੀ।
ਕੀ ਕਰਨਾ ਕੀ ਇਹਨੂੰ ਚੇਂਜ?
ਜਾ ਸੌਕਸਾਂ ਲਿਆ ਜੀ ਮੰਮਾ ਦੇ।
ਲਓ ਜੀ, ਰੌਲਾ ਪਾਉਣ ਲੱਗ ਪਿਆ ਜੋਰਾ, ਪੂਰਾ ਨਿਆਣਾ ਬਣ ਗਿਆ ਆ,
ਜਾ ਜਾ ਚੱਲ ਅੰਦਰ। ਅਮਨ, ਅਬ ਨੂਰ, ਐੜੇ ਸੌਕਸਾਂ ਪਾਓ, ਠੰਡ ਆ ਬਾਹਰ।
Let's go to watch TV.
ਸੌਕਸਾਂ ਪਾ ਦੋ ਇਹਦੇ।
ਪੂਰਾ ਪੈ ਰਿਹਾ। ਸੌਸਸ ਪਾ ਦਿਓ।
ਸਾਡੇ ਯਾਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਲੱਗੀ ਮਹਿਫਲ, ਸਾਡਾ ਪੰਡਤ ਬੈਠਾ ਜੀ ਵਿਚਾਰਾ, ਆਲੂ ਖਾਣ ਲੱਗੇ ਉਹ ਸੌਸ ਨਾਲ।
ਵਧੀਆ ਸਮਝ ਕੇ ਸਿੱਧਾ ਉੱਥੇ ਪਹੁੰਚੂਗਾ ਸਵਰਗਾਂ 'ਚ ਤੇ ਆਪੇ ਆ ਗਿਆ ਉੱਧਰਲੇ ਨਰਕਾਂ ਵਿੱਚ।
ਪੂਰਾ ਪੂਰਾ ਬਣਾਇਆ ਪਿਆ ਬਾਈ ਨੇ, ਸ਼ੈਫ ਬਹੁਤ ਘੈਂਟ ਲੱਗੇ ਸਾਡੇ ਅੱਜ।
ਯਾਰ ਕਰਦਾ ਤੂੰ ਕਿਆ ਕਰੇਗਾ?
ਨਿਆਣੇ ਪੂਰਾ ਅੰਦਰ ਨਾ ਬਸ ਘਸਮਾਨ ਪਾਇਆ ਪਿਆ, ਘਸਮਾਨ ਮਤਲਬ ਕਿ ਵਧੀਆ ਖੇਡਦੇ ਪਏ ਆ, ਕਹਿੰਦਾ ਮਤਲਬ ਕਿ ਉਹ ਸਾਡਾ ਇੱਕ ਮੋਟੇ ਢਿੱਡ ਵਾਲਾ ਵੀ ਅੰਦਰ ਲੱਗਿਆ ਹੋਇਆ ਪੂਰਾ ਘਸਮਾਨ ਪਾਉਣ।
ਹੁਣ ਤਾਂ ਭਾਜੀ ਮੌਕੇ ਤੇ ਮਤਲਬ ਸਰਵੇ ਆਇਆ ਕਿ ਦੁਨੀਆ ਸਾਰੀ ਵੀ ਹੋ ਰਹੀ ਹੈ।
ਲੱਖੇ ਨੂੰ ਕਹਿੰਦੇ ਉਹ, ਲੱਖੇ ਨੂੰ ਕਹਿੰਦਾ ਸੀ ਇੱਕ ਵਾਰ ਬੋਲੀ।
ਮੈਂ ਕਿਹਾ ਭਾਈ ਸਮਾਨ ਤਾਂ ਵਧੀਆ ਬਣਿਆ ਪਰ ਨਿੰਬੂ ਰਹਿ ਗਿਆ।
ਨਿੰਬੂ ਰਹਿ ਗਿਆ। ਨਿੰਬੂ ਦਾ ਮਾਮਾ ਟੂਣੇ ਕਰਦੇ ਹੁੰਦੇ ਆ ਨਿੰਬੂ ਨਾਲ, ਤਾਂ ਟੂਣਾ ਥੋੜਾ ਕਰਨਾ ਆਪਾਂ।
ਨਹੀਂ, ਨਿੰਬੂ ਨਾਲ ਭਾਜੀ ਵੀ ਇਹ ਚਿਕਨ ਦਾ ਵੀ ਸਵਾਦ ਬਣਦਾ ਨਾ।
ਸੋ ਇਹਦਾ ਸਵਾਦ ਨਹੀਂ ਬਣਿਆ?
ਇੱਦਾਂ ਹੀ ਬਣਿਆ।
ਹਾਂ, ਫੇਰ
ਉਹ ਵੈਸੇ ਸਵਾਦ ਅਨੁਸਾਰ।
ਸਵਾਦ ਅਨੁਸਾਰ। ਲੈ ਵੀ ਆਹ ਬਿੱਲੇ ਦੀ ਸੁਜੈਸ਼ਨ ਸੀਗੀ, ਨੈਕਸਟ ਟਾਈਮ ਕਰਾਂਗੇ ਭਾਜੀ। ਬਿੱਲਿਆ, ਲਾਈਟਾਂ ਲਾਤੀਆਂ, ਕੀ ਗੱਲ ਆ, ਹਨੇਰਾ ਸੀ ਹੋਇਓ?
ਹੋਰ ਭਾਜੀ ਨਿੰਬੂ ਦਾ ਹੀ ਨਹੀਂ।
ਨਿੰਬੂ ਲੱਭਦੇ ਆ, ਕੋਈ ਨਹੀਂ ਦਿੰਦੇ ਤੈਨੂੰ ਨਿੰਬੂ। ਲਓ ਜੀ, ਕੇਕ ਕੱਟਣ ਦੀ ਹੋ ਗਈ ਹੈ ਪੂਰੀ ਤਿਆਰੀ ਇਸ ਟਾਈਮ। ਦਿਲਸ਼ਾਨ ਹੋ ਗਿਆ ਰੈਡੀ ਕੇਕ ਕੱਟਣ ਲਈ। ਚਲੋ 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 ਵੀ ਚਲੋ।
ਤੁਸੀਂ ਜਾਓ, ਮੈਂ ਕਰਦਾ। ਬੋਲੋ।
ਤਾਂ ਗੱਡੀ ਵਾਂਗੂ ਪੈਕ ਹੋ ਗਈ।
ਲਓ ਜੀ, ਮੇਰੇ ਹੋ ਗਏ ਆ 11,000 ਸਬਸਕ੍ਰਾਈਬਰ।
11,000 ਸਬਸਕ੍ਰਾਈਬਰ ਤੇ ਕੇਕ ਕੱਟਣ ਲੱਗੇ ਆ।
ਐਵੇਂ।
ਤੇ ਤੁਸੀਂ ਸਾਰੇ ਜਾਣੇ ਨਾ ਵੀਡੀਓ ਸ਼ੇਅਰ ਕਰੀ ਜਾਇਆ ਕਰੋ, ਧੱਕ ਪਾ ਕੇ ਰੱਖੋ ਪੂਰੇ ਮੇਰੇ ਚੈਨਲ ਨੂੰ, ਤੇ ਵੀਡੀਓ ਤੁਹਾਨੂੰ ਬਹੁਤ ਵਧੀਆ ਵਧੀਆ ਆਉਂਗੀਆਂ ਫਿਊਚਰ ਦੇ ਵਿੱਚ। ਤੇ ਨੈਕਸਟ ਮੇਰਾ ਕੇਕ ਮੈਂ ਜਿਹੜਾ ਕੱਟਣਾ ਇੰਡੀਆ ਜਾਂ ਜਾਣਾ, ਉੱਥੇ ਜਿੰਨੇ ਵੀ ਮੇਰੇ ਫਾਲੋਅਰ ਹੋਣੇ ਆ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਉੱਥੇ ਮੈਂ ਕੇਕ ਕੱਟੂੰਗਾ। ਤੇ ਆਪਣੇ ਆਪਣੇ ਫਰੈਂਡ ਸਰਕਲ ਦੇ ਵਿੱਚ ਸਾਰੇ ਜਾਣੇ ਵਧੀਆ ਸ਼ੇਅਰ ਕਰਿਓ ਮੇਰੀ ਵੀਡੀਓ ਤੇ ਲਾਈਕ ਕਰਿਓ ਤੇ ਨਾਲੇ ਸਬਸਕ੍ਰਾਈਬ ਕਰ ਲਿਓ।
ਓਏ
ਮੇਰੇ ਪੇਜ ਦਾ ਨਾਮ ਹੈਗਾ ਆ DeepaBazidwala YouTube ਤੇ। ਤੇ ਜੇ ਕਿਸੇ ਨੇ ਹਲਵਾਈ ਦੀਆਂ ਰੈਸਪੀਆਂ ਵਗੈਰਾ ਵੀ ਕੋਈ ਸਿੱਖਣਾ ਚਾਹੁੰਦਾ ਕੁਕਿੰਗ ਇੰਡੀਅਨ ਦੀ, ਉਹਦੇ ਲਈ ਮੇਰਾ ਫੇਸਬੁੱਕ ਤੇ ਚੈਨਲ ਹੈਗਾ ਆ deepa halwai, ਉਹ ਵਾਲਾ ਵੀ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ।
ਮੈਂ ਸਿੱਖਣੀਆਂ ਨੇ ਭਾਜੀ। ਭਾਜੀ ਪੂਰੀ ਰੈਸਪੀ ਬਣਨੇ ਉਹਦੇ ਚ?
ਪੂਰੀਆਂ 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 ਰੈਸਪੀਆਂ ਹੁੰਦੀਆਂ ਜੀ।
ਮੰਮਾ,
ਤੇ ਆਹ ਪਤਾ ਨਹੀਂ ਕੀ ਬਲੇਡ ਜਿਹਾ ਪਾਇਆ ਵਾ, ਇੱਦਾਂ ਹੋਣਾ ਮੈਨੂੰ ਲੱਗਦਾ। ਚਲੋ ਜੀ, ਆ ਲਓ ਜੀ, ਕੱਟੋ ਜੀ।
ਚਲੋ।
To you, happy birthday to you, happy birthday dear Bapoi, happy birthday to you. Hooray!
Are you one? Are you two?
52।
ਭਾਬੀ ਸਾਡੇ ਘਰ ਹੀ ਦੇ ਦੇ, ਅਸੀਂ ਥੋੜੀ ਦੀਪਾ ਕਹਿ ਸਕਦੇ ਆ।
ਨਾ ਭਾਬੀ, ਭਾਜੀ ਕਹਿ ਸਕਦੇ।
ਲਓ ਜੀ, ਹੋ ਗਿਆ ਆ ਪੂਰਾ ਕੇਕ ਕੱਟ ਗਿਆ ਆ ਆਪਣੇ 11,000 ਸਬਸਕ੍ਰਾਈਬਰ ਤੇ ਪੂਰੇ ਤੇ।
ਆਇਓ ਇੱਧਰ ਆਇਓ।
ਤੇ ਸਾਰਿਆਂ ਨੇ ਵਧੀਆ ਸਪੋਰਟ ਕੀਤਾ ਮੇਰੇ ਚੈਨਲ ਨੂੰ।
ਤੁਹਾਡਾ ਬਰਥਡੇ ਆ।
ਜਦੋਂ 50,000 ਹੋ ਜਾਣਾ ਆਈਫੋਨ ਕੱਢਣਾ।
ਹਾਂ ਵੀ ਆਇਆ।
ਸੌਰੀ ਸੌਰੀ।
ਭਾਜੀ, ਕੋਈ ਗਿਫਟ ਗਿਫਟ ਦੇ ਰਹੇ ਹੋ ਅੱਜ? ਇੰਨੇ ਸਬਸਕ੍ਰਾਈਬਰ ਹੋ ਗਏ ਤੁਹਾਡੇ, ਗਿਫਟ ਗਿਫਟ।
ਹਾਂਜੀ, ਦੇ ਰਹੇ ਆ ਜੀ। ਆ ਜਿਹੜੇ ਉੱਪਰ ਜਿਹੜੇ ਆਲੇ ਚਬੂਕੇ ਦੀਵੇ ਲਾਏ ਹੋ ਆ ਜੀ, ਇਹ ਦੇਣੇ ਆ ਨਿਆਣਿਆਂ ਨੂੰ,
ਅੱਛਾ ਪਿੱਛੇ ਉਹ
ਗੁੱਡੀ ਬੈਗ ਦੇਣੇ ਆ, ਗੁੱਡੀ ਬੈਗ।
ਗੁੱਡੀ ਬੈਗ ਦੀ ਦੇਣੇ ਹੈਗੇ।
ਬਟ ਓਕੇ।
ਹਾਂਜੀ, ਇਹ ਕੈਰੇਮਲ ਕਿਹੜਾ ਕੇਕ ਬਣਾਇਆ? ਕੈਰੇਮਲ
ਐਵੇਂ ਪੈਸ਼ਨ ਫਰੂਟ ਤੇ ਮੈਂਗੋ ਆ।
ਫੈਸ਼ਨ ਫਰੂਟ ਵਾਲਾ ਬਣਾਇਆ ਕੇਕ।
ਬਾਣੀ ਤੂੰ ਤਾਂ ਥੱਲੇ ਉਤਰਨ ਦੇ ਟੇਬਲ ਤੋਂ ਸੋਹਣਾ। ਆਇਆ ਮੈਂ ਤਾਊ ਦੇ ਮੂੰਹ ਚ ਪਾਓ। ਚਲੋ ਇੱਧਰ ਦੇਖ ਲਓ ਪਹਿਲਾਂ। ਚਲੋ ਖੜ ਜਾ ਇੱਥੇ ਬਾਣੀ। ਚਲੋ ਇੱਧਰ ਦੇਖੋ।
ਇਹ
ਪਾਣੀ ਇੱਧਰ ਦੇਖਿਓ।
ਬਾਣੀ ਵਾਲੇ
ਚਲੋ ਬਾਣੀ ਖਾ ਲਾ ਹੁਣ, ਖਾ ਲਾ ਪੁੱਤ।
ਫੜ ਖਾ ਲਾ ਮੱਟੋ
ਮੈਂਗੋ ਆ, ਮੈਂਗੋ ਯਮੀ ਆ।
ਚਮਚਾ ਦੇ ਦੋ, ਹੋਰ ਲੈ ਲਓ।
ਨਾ, ਇਹ ਕੋਈ ਗੱਲ ਨਹੀਂ
ਤੁਹਾਨੂੰ ਇੱਥੇ ਫੜਾ ਦੀ ਹੁਣ ਗੁਰੂ ਖਾ ਲੈ।
ਮੈਨੂੰ ਇੰਨਾ, ਹਾਂਜੀ, ਦੇ ਦੋ।
ਪਾਪਾ ਨੂੰ ਖਿਲਾ ਦੇ, ਪਾਪਾ ਨੂੰ ਖਿਲਾ ਦੇ।
ਨਾ ਥੋੜਾ ਨਾ ਥੋੜਾ।
ਪਵਨ ਹੈਗਾ ਚਮਚਾ। ਚਲੋ ਚਲੋ, ਅਸੀਂ ਵੀ ਖਿਲਾ ਦਈਏ।
ਬਹੁਤ ਆ ਵੀ ਬਹੁਤ।
ਖਾ ਲਾ। 11,000 ਸਬਸਕ੍ਰਾਈਬਰ ਹੋਇਆ। ਇਹ ਪਾਰਟੀ 11,000 ਸਬਸਕ੍ਰਾਈਬਰ ਦੀ ਆ, ਬਰਥਡੇ ਦੀ ਆ, ਦੋਨੋਂ।
ਬਈ ਮੇਰੀ ਇੱਕ ਵਧੀਆ ਜਿਹੀ ਫੋਟੋ ਖਿੱਚ ਦਿਓ, ਮੈਂ ਨਾ ਕੁਝ ਬਣਾਉਣਾ ਉਹਦਾ।
ਉਹਨੂੰ ਖਿਲਾਇਆ ਨਹੀਂ।
ਕਿਹਨੂੰ
ਅੱਛਾ, ਉਹਨੇ ਹੋਰ ਖਾਣਾ।
ਉਹਨੇ ਹੋਰ ਖਾਣਾ।
ਬਈ ਕੇਕ ਬਹੁਤ ਵਧੀਆ ਲਿਆਂਦਾ ਆ ਇਹ। ਆਪਾਂ ਪੂਰਨ ਹਲਵਾਈ ਭਾਜੀ ਉਹਨਾਂ ਦੀ ਸ਼ਾਪ ਆ ਜਿਹੜੀ ਪਾਪੋ ਕਰਾ, ਉੱਥੋਂ ਲੈ ਕੇ ਆਏ ਆ। ਬਹੁਤ ਵਧੀਆ ਬਣਾਉਂਦੇ ਆ ਭਾਜੀ ਹੁਣੀ ਕੇਕ।
ਇਹ ਵੀ ਕੇਕ ਲੈ ਕੇ ਆਂਦਾ। ਲੈ ਕੇਕ।
ਹਲਵਾਈ ਕੇਕ
ਉਹਨਾਂ ਦਾ ਕੇਕ ਮਿਲਦਾ, ਕਿਹੜਾ ਕੇਕ ਮਿਲਦਾ?
ਪਾਪਾ ਕੋ ਰਤੋ ਕੇਕ ਲਿਆਂਦਾ ਆ। ਡੀ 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 ਡੀ, ਚਲੋ ਜੀ, ਚਲੋ ਜੀ, ਚਲੋ ਜੀ।
ਚਲੋ
Happy birthday.
ਤੰਦੂਰ ਹੋ ਗਿਆ ਤਿਆਰ, ਚਲੋ let's go.
ਚਲੋ ਜੀ। ਭਾਬੀ ਤੁਹਾਡਾ ਹੁਣ ਮੇਰਾ ਥੋੜੀ ਨਾ ਬਰਥਡੇ ਅੱਜ। ਸਾਰੇ
ਅਸੀਂ ਖਿਲਾ ਦਈਏ ਹੁਣ। ਭਾਜੀ ਆ ਜਾ, ਕੱਲਾ ਕੱਲਾ ਕੇਕ ਖਿਲਾਊਗਾ ਤੈਨੂੰ।
ਹੈ ਬਸ ਹੋ ਭਰਾਵਾ, ਇੰਨਾ ਥੋੜਾ ਮੈਂ ਜ਼ਿਆਦਾ।
ਕੱਲੇ ਕੱਲੇ ਨੇ ਕੇਕ ਖਿਲਾਉਣਾ ਕਹਿੰਦੇ। ਖਾ ਲਾ ਸਾਰਿਆਂ ਤੋਂ ਮਾੜਾ ਮਾੜਾ।
ਸਾਰਿਆਂ ਨੇ ਬਹਿ ਕੇ ਖੜਾ ਲਓ ਫੋਟੋ ਹੁਣ ਆਪਣੀ।
ਫੋਟੋ ਕਰਾ ਲਓ, ਆਜੋ ਇੱਕ ਵਾਰ ਗਰੁੱਪ। ਖਾਲਾ ਦੰਦ ਨੂੰ ਕੁਛ ਨਹੀਂ ਤੇਰੇ, ਫੋਟੋ ਕਰਾਓ ਜਰਾ।
ਚੱਲ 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 ਚੱਲ।
ਗਰਨੂਰ
ਉਹ ਗਨੂ ਨਾ ਕਰਦਾ ਆਏ, ਗਨੂ ਮੇਰਾ ਪਰਦਾ ਨਾ ਲਵੇੜ, ਗਨੂ ਪਾਰਨਾ ਨਾ ਲਵੇੜ ਯਾਰ।
ਫੜ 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 ਲੈ ਫੋਟੋ ਖਿਚਾ ਲੈ, ਖੜ ਜਾ ਭਾਜੀ, ਇੱਥੇ ਰੱਖ ਲਓ ਕੇਕ।
ਕੋਈ ਗੱਲ ਨਹੀਂ, ਚਲੋ ਆ ਜਾ ਗਨੂ, ਫੋਟੋ ਕਰਾ ਲਓ ਤੂੰ।
ਇੱਕ ਮਿੰਟ ਮੈਂ ਕਰਾਂ,
ਜਾਓ ਜਾਓ,
ਉਹ ਹੈ ਨਾ, ਫੋਟੋ ਕਰਾ ਦੋ
ਇੱਕ ਮਿੰਟ ਅਰਵਿੰਦ।
ਯਾਰ। ਚੱਲ ਕੋਈ ਨਹੀਂ, ਸਹੀ ਆ, ਚੱਲਦਾ ਇੱਦਾਂ।
ਚਲ ਹਾਂ ਵੀ ਮੈਂ ਲੈਫਟੀ ਲੈਫਟੀ ਹਾਂ।
ਆ ਤੋਂ ਕਿਆ
Thank you.
Photo ਵੀ ਕਰ ਦੇ। ਸੰਦੀਪ ਆ ਜਾ ਤੂੰ ਵੀ, ਸੰਦੀਪ ਆ ਜਾ,
ਪਾਪਾ ਹੱਸ ਤਾਂ ਲਓ ਵਿੰਗਾ ਜਿਹਾ।
ਓ ਸੌਰੀ, ਹਾਂ ਭਾਈ, ਹੱਸਣ ਦੀ ਫੋਟੋ।
ਕਹਿੰਦੇ
ਸੰਦੀਪ ਆ ਜਾ, ਸੰਦੀਪ ਆ ਜਾ।
ਪੂ ਪੂ।
ਚਲੋ thank you, thank you very much.
ਚਲੋ ਜੀ ਚਲੋ, ਕਿਹੜਾ ਹੋਰ
ਜਾਓ ਚਾਚਾ,
ਤੂੰ ਵੀ
ਆ ਵੀ।
ਜਾਓ।
Lefty
ਹੈ?
ਨਹੀਂ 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 ਨਹੀਂ,
lefty lefty.
ਨਹੀਂ ਨਹੀਂ, ਦੂਸਰੇ ਰੋਟੀ ਖਵਾ।
ਇਹ ਮੈਂ ਦੇਖ ਕੇ ਲਈ ਸੀ।
ਉਹ ਦੂਜੀ ਦੀਦੀ ਨੂੰ ਕਹਿ ਦੋ ਆ ਵੀ ਦੂਜੀ ਦੀਦੀ ਨੂੰ ਬਿਠਾ ਲਓ ਪੁੱਤ। ਉਹ ਦੂਜੀ ਦੀਦੀ ਨੂੰ ਕਹਿ ਦੋ ਕਿ ਆ ਜਾਓ।
ਫੋਟੋ ਖਿੱਚੀ ਜਾ। ਹਾਂ, ਉੱਥੇ ਹੀ ਖਿੱਚਣੀ।
ਚਲ ਬਸ ਹੋ ਗਈ, ਹੋ ਗਈ।
ਗਨੂ ਐਨੀਆਂ ਨਹੀਂ ਗਨੂ, ਡਿਲੀਟ ਕਰਨੀ ਔਖੀ ਹੋ ਜਾਣੀ। ਆ ਜਾਓ ਯਾਰ ਬਿੱਲੇ, ਆ ਜਾ, ਆ ਜਾ ਭਰਾਵਾ,
ਲੱਗਿਆ ਜਦੋਂ ਉਹਨੇ ਇੱਧਰ ਦੇਖਿਆ, ਜਦੀ ਬੈਠ ਗਿਆ।
ਆ ਬਿੱਲੇ ਆ ਜਾ। ਇਹਦੀ ਫੋਟੋ ਖਿੱਚ ਬਿੱਲੇ ਇੱਕ, ਏਦਾਂ ਕਰਕੇ,
ਐਵੇਂ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਗੰਨੂ ਫੋਟੋ ਖਿੱਚ ਵਾਲੀ ਗੰਨੂਰ।
ਏਦਾਂ ਖਿੱਚੋ ਜੂ। ਲੋ ਜੀ, ਦੱਸਦੇ ਤੁਹਾਨੂੰ ਕਿ ਨਾਨਾਂ ਦੇ ਪੇੜੇ ਕਿੱਦਾਂ ਕੀਤੇ ਜਾਂਦੇ ਆ। ਤੇ ਆਪਾਂ ਜਾਨੂੰ ਆਪਣਾ ਤੰਦੂਰ ਹੋ ਗਿਆ ਗਰਮ ਤੇ ਪੇੜੇ ਆਪਾਂ ਕਰ ਲੈਣੇ ਆ। ਆਹ ਇਹ ਹੈਗਾ 60-65 ਗ੍ਰਾਮ ਦਾ ਪੇੜਾ ਚਾਹੀਦਾ ਹੁੰਦਾ ਨਾਨ ਲਈ, ਠੀਕ ਹੈ ਜੀ। ਬਸ ਇਹਨੂੰ ਚੱਕ ਕੇ ਚੀੜਾ ਨਹੀਂ ਕਰਨਾ ਜ਼ਿਆਦਾ, ਕਿਉਂਕਿ ਇਹਦੀ ਫਿਰ ਜਾਲੀ ਮਰ ਜਾਂਦੀ ਆ। ਤੇ ਆਹ ਦੇਖੋ, ਇਹਦੀ ਜਾਲੀ ਪਈ ਹੋਈ ਹੈ ਨਾ, ਦੇਖੋ। ਤੇ ਉਧਰ ਮਹਿਫਲ ਲੱਗੀ ਹੋਈ ਆ ਪਰਲੇ ਪਾਸੇ, ਮਹਿਫਲ ਲਾਈ ਹੋਈ ਆ ਇਹਨਾਂ ਨੇ ਬੰਦਿਆਂ ਨੇ ਆਪਣਾ ਲਾਪੇ ਇੰਨੀ ਠੰਡ ਦੇ ਵਿੱਚ। ਚਲੋ ਨਵੀਂ ਕਾਢ ਕਰੀ ਜਾਂਦੇ ਆਪਣੀ ਇਹ।
ਬਣਾਓ ਬਣਾਓ।
ਜੈਕਟ, ਪਫਰ ਜੈਕਟ
ਮੱਛੀਆਂ ਨੂੰ ਸਲਾਦ ਤਾਂ ਮਤਲਬ ਇਹਨਾਂ ਨੇ ਮੱਛੀਆਂ ਨੂੰ ਕੱਲ੍ਹ ਹੀ ਸਲਾਦ ਤਾਂ ਹੁਣੇ ਵਿਚਾਰੀਆਂ ਨੂੰ।
ਪੰਪ।
Squeeze.
Squeeze. Squeeze.
ਕਿਹਨੂੰ ਕਰਦੇ ਆ ਸਕਵੀਜ਼ ਤੁਸੀਂ?
Lemon.
ਨਹੀਂ।
Squishy.
Ah, sponge.
ਆ ਖੇਲਦੇ ਬਾਈ ਜੀ ਗੋਰਿਆਂ ਵਾਲੀ, ਅੱਕੜ ਬੱਕਾ ਬੰਬੇ ਬੋ 80 90 ਪੂਰੇ ਪਾਓ, 100 100 ਮੇ ਤੱਕ ਲਗਾ, 100 ਮੇ ਲਗਾ ਧਾਗਾ, ਚੋਰ ਨਿਕਲ ਕੇ ਭਾਗਾ।
ਚੱਲ ਲੱਭ ਲਿਆ ਵੇ।
ਗੇਮਾਂ ਖੇਲਦੇ ਪਏ ਆ। ਲਓ ਜੀ, ਤੁਹਾਨੂੰ ਦੱਸੀਏ ਕਿ ਆਪਣੇ ਪੰਜਾਬੀ ਨਾਨ ਕਿਸ ਤਰ੍ਹਾਂ ਬਣਾਏ ਜਾਂਦੇ ਆ। ਇਹਦੇ ਵਿੱਚ ਇਹ ਕਾਫੀ ਆਪਸ਼ਨਾਂ ਹੁੰਦੀਆਂ। ਇੱਕ ਤਾਂ ਬੇਲਣੇ ਨਾਲ ਵੀ ਬੇਲ ਸਕਦੇ ਆ ਆਪਾਂ ਤੇ ਇੱਕ ਵਾਰ ਹੱਥਾਂ ਨਾਲ ਵੀ ਬਣਾਉਂਦੇ ਆ ਜਿੱਦਾਂ ਨਾ। ਪਰ ਇਹਦੇ ਵਿੱਚ ਕੀ ਆ, ਆਪਾਂ ਮਸਾਲਾ ਨਹੀਂ ਜ਼ਿਆਦਾ ਪਾਇਆ ਹੋਇਆ, ਕਿਉਂਕਿ ਜ਼ਿਆਦਾ ਖਮੀਰ ਜ਼ਿਆਦਾ ਪਾਉਂਦੇ ਆ ਨਾ, ਉਹ ਕਾਫੀ ਜ਼ਿਆਦਾ ਫਿਰ ਉਹਦੇ ਨਾਲ ਚੱਲੇ ਹੁੰਦਾ ਆਟਾ। ਪਰ ਆਪਾਂ ਫਰੈਸ਼ ਗੁੰਨਿਆ ਆ, ਇਸ ਕਰਕੇ ਥੋੜ੍ਹਾ ਜਿਹਾ ਹਾਰਡ ਆ ਜਿੱਦਾਂ। ਤੇ ਇੱਥੇ ਦੇ ਮੌਸਮ ਵੀ ਇੱਦਾਂ ਦਾ, ਥੋੜ੍ਹੀ ਠੰਡ ਚੱਲਦੀ ਪਈ ਹੈ ਨਿਊਜ਼ੀਲੈਂਡ ਦੇ ਵਿੱਚ। ਤੇ ਆਪਾਂ ਥੋੜ੍ਹਾ ਜਿਹਾ ਬੇਲਣੇ ਨਾਲ ਬੇਲ ਲੈਣਾ ਜਿੱਦਾਂ ਇੱਦਾਂ ਬੇਲਣੇ ਨਾਲ ਬੇਲ ਕੇ ਨਾ, ਇਹਦਾ ਬੇਲਣੇ ਨਾਲ ਬੇਲ ਕੇ ਇੱਦਾਂ ਰੱਖ ਲੈਣੇ ਆ ਆਪਾਂ ਚਾਰ ਪੰਜ ਜਿੰਨੇ ਵੀ ਆਪਾਂ ਲਾਣੇ ਇਹਦੇ ਵਿੱਚ। ਥੋੜ੍ਹਾ ਪਤਲਾ ਕਰ ਲੈਂਦੇ ਕਿਉਂਕਿ ਫਿਰ ਮੋਟੇ ਫਿਰ ਥੋੜ੍ਹੇ ਚੰਗੇ ਨਹੀਂ ਲੱਗੂਗੇ। ਇਸ ਤਰ੍ਹਾਂ ਇਹਨੂੰ ਕਰ ਲੈਣਾ ਪੂਰਾ, ਮਤਲਬ ਕਿ ਥੋੜ੍ਹੇ ਪਤਲੇ ਕਰਕੇ। ਤੇ ਨਾਲ ਦੇ ਨਾਲ ਆਪਣੀ ਹੁਣ ਗੱਦੀ ਵੀ ਤਿਆਰ ਆ ਤੇ ਤੰਦੂਰ ਆਪਣਾ ਤਿਆਰ ਆ ਪੂਰੇ। ਤੇ ਜਿਹੜੇ ਆਪਣੇ ਨਾਨ ਆ, ਉਹਦੇ ਜਿਹੜੇ ਨਾਨ ਦੇ ਕੰਢੇ ਵਗੈਰਾ ਜਿੱਦਾਂ ਨਾ ਪੂਰੇ ਹੋ ਗਏ ਪ੍ਰੋਪਰ। ਤੇ ਉਸ ਤੋਂ ਬਾਅਦ ਫਿਰ ਸਿੰਪਲ ਵੀ ਬਣਾ ਸਕਦੇ ਆ, ਇੱਦਾਂ ਸਿੱਧੇ ਵੀ ਬਣਾ ਸਕਦੇ ਆ ਤੇ ਲੰਬੇ ਵੀ ਬਣਾ ਸਕਦੇ। ਜੇ ਲੰਬੇ ਬਣਾਉਣੇ ਆ, ਥੋੜ੍ਹਾ ਹੱਥ ਚੌੜਾ ਕਰਕੇ ਇਹਨੂੰ ਖਿੱਚਣਾ ਹੁੰਦਾ ਇੱਦਾਂ, ਇੱਦਾਂ ਲਾ ਸਕਦੇ ਇਹਨੂੰ ਨਾਲ।
ਮੈਂ ਚੌਕੀ ਤਾਂ ਨਹੀਂ ਸਿੱਟਦਾ ਸੀ, ਮੈਂ ਕਿਹਾ ਗੋਲਾ ਜਾਣਾ ਜਾਂ 9 4 13 ਹੁੰਦੇ ਸੀਗੇ। ਮੈਂ ਤਾਂ ਨਹੀਂ ਚੌਕੀ ਸਿੱਟਣੀ ਜ਼ਿਆਦਾ।
ਇਸ ਤਰ੍ਹਾਂ।
ਫੇਰ ਚੱਕ ਲਈ।
ਆ ਵੀ ਨਹੀਂ ਅੰਦਰ। ਹਾਂਜੀ, ਅੰਦਰ ਪਏ ਪਏ ਕਰੋ ਫਿਰ। ਨਹੀਂ, ਇੱਥੇ ਬੇਬੀ ਨਹੀਂ ਆਉਂਦੇ।
ਨਹੀਂ, ਉੱਪਰ ਆਈਦਾ ਬਾਈ।
ਇੱਥੇ ਬੇਬੀ ਨਹੀਂ ਆਉਂਦੇ।
ਚੱਲ ਸੋਨੇ ਅੰਦਰ, ਸੋਨੇ ਅੰਦਰ ਚੱਲ।
ਦਿਲਸ਼ਾਨ।
ਲੈ ਜਾ ਠੰਡਾ।
ਦਿਲਸ਼ਾਨ ਦਾ ਕੁੱਟਣਾ ਯਾਰ ਇੱਕ ਅੱਧੀ ਵਾਰ।
ਹੈ?
ਦਿਲਸ਼ਾਨ ਦਾ ਕੁੱਟਣਾ ਇੱਕ ਅੱਧੀ ਵਾਰ ਵੀ।
10।
ਬਸ ਕਰਕੇ ਇਹਨੂੰ ਇੱਦਾਂ ਨਾਲ ਲਾ ਕੇ ਨਾ ਤੇ ਹਲਕਾ ਜਿਹਾ ਇਹਨੂੰ ਢੱਕ ਦੇਣਾ ਆ। ਢੱਕਣ ਦੇ ਨਾਲ ਕੀ ਹੋਣਾ ਆ, ਉਹਦਾ ਫਿਰ ਉਹ ਜਿਹੜਾ ਵੀ ਗਰਮੈਸ਼ ਹੋਣੀ ਨਾ, ਜਿੱਦਾਂ ਸੇਕਾ ਹੋਣਾ ਉਹਦੇ ਉੱਪਰ ਪਊਗਾ, ਜਿੱਦਾਂ ਉੱਪਰੋਂ ਪੂਰੇ ਪ੍ਰੋਪਰ ਪੱਕ ਜੂਗੇ। ਬਸ ਹਲਕਾ ਜਿਹਾ ਢੱਕ ਕੇ ਲਓ, ਆਪਣੇ ਨਾਨ ਹੋ ਗਏ ਤਿਆਰ ਇਸ ਟਾਈਮ। ਲਓ ਜੀ, ਨਾਨ ਹੋ ਗਏ ਆਪਣੇ ਤਿਆਰ ਇਸ ਟਾਈਮ। ਆਪਾਂ ਹੁਣ ਕੱਢਣ ਲੱਗੇ ਆ। ਆਪਾਂ ਨਾਨ ਲਾਏ ਸੀਗੇ, ਆਪਣੇ ਨਾਨ ਹੋ ਗਿਆ ਖਰਾਬ ਯਾਰ। ਮੈਂ ਕਿਹਾ ਇਹ ਵੀ ਦੱਸਣੀ ਬਣਦੀ ਆਪਣੀ ਗੱਲ ਨਾ। ਜਿੱਦਾਂ ਉਹ ਲੱਗਦਾ ਨਾ ਕਾਲਾ ਕਾਲਾ ਹੈਗਾ ਵਿੱਚ ਲੱਗਿਆ ਹੋਇਆ, ਉਹ ਭਾਜੀ ਇੱਦਾਂ ਹੈ ਕਿ ਜਿਹੜਾ ਤੰਦੂਰ ਵਾ ਨਾ, ਜਿੱਦਾਂ ਮਤਲਬ ਕਿ ਆਹ ਦੇਖੋ ਬੈਕ ਸਾਈਡ 'ਤੇ ਆਪ ਜੀ ਨੂੰ ਮੈਂ ਦਿਖਾਉਣਾ, ਨਾਨ ਉੱਪਰੋਂ ਸਹੀ ਸੀਗੇ, ਵਿੱਚੋਂ ਨਾ ਪਿੱਛੋਂ ਜੁੜ ਕੇ ਇੱਦਾਂ ਦੇ ਹੋ ਗਏ ਆ, ਕਿਉਂਕਿ ਸੇਕਾ ਤੇਜ਼ ਸੀਗਾ ਇਹਦਾ। ਸੋ ਆਪਾਂ ਇਹ ਵੀ ਸੈੱਟ ਕਰਦੇ ਹਾਂ ਹੁਣ, ਆਪ ਜੀ ਨੂੰ ਦੱਸਦੇ ਹਾਂ ਕਿੱਦਾਂ ਹੋਣਾ। ਇੱਕ ਪਾਣੀ ਦੇ ਵਿੱਚ ਨਾ, ਪਾਣੀ 'ਚ 2-4 ਲੀਟਰ ਪਾਣੀ ਦੇ ਵਿੱਚ ਨਾ ਘੋਲ ਕੇ ਲੂਣ, ਉਹਦੇ ਬਾਅਦ ਕੱਪੜੇ ਨੂੰ ਫਿਰ ਨਾ ਆਲ ਦੁਆਲ ਲਾ ਕੇ ਇਹਨੂੰ ਜਿੱਦਾਂ ਨਾ ਸਾਫ਼ ਕਰ ਦੇਣਾ। ਉਹਦੇ ਨਾਲ ਜਿਹੜੇ ਨਾਨ ਹੋਣੇ ਨਾ ਫਿਰ ਨਾ ਜੁੜਨੇ ਨਹੀਂ ਹੈਗੇ।
ਇਹ ਵਾਲਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇੱਧਰ ਮਾਰ ਪਹਿਲਾਂ ਨੂੰ। ਇਸ ਤਰ੍ਹਾਂ ਲੂਣ ਪਾ ਲੈਣਾ ਆ। ਲੂਣ ਪਾ ਕੇ ਨਾ ਪਾਣੀ ਦੇ ਵਿੱਚ ਕੱਪੜਾ ਲੈ ਲੈਣਾ, ਉਹਨੂੰ ਨਿਚੋੜ ਕੇ ਅਤੇ ਪੂਰਾ ਤੰਦੂਰ ਦੇ ਵਿੱਚ ਮਾਰ ਦੇਣਾ ਆ। ਉਹਦੇ ਨਾਲ ਕੀ ਹੋਣਾ ਆ, ਜਿਹੜਾ ਤੰਦੂਰ ਹੁੰਦਾ ਨਾ, ਇੱਕ ਤਾਂ ਸਾਫ਼ ਹੋ ਜਾਣਾ ਆ, ਪਲੱਸ ਜੇ ਥੋੜ੍ਹਾ ਜਿਹਾ ਸੇਕਾ ਵੀ ਤੇਜ਼ ਹੋਊਗਾ ਤਾਂ ਉਹ ਵੀ ਠੰਡਾ ਹੋ ਜਾਊਗਾ, ਕਿਉਂਕਿ ਤੰਦੂਰ ਵੀ ਥੋੜ੍ਹਾ ਤੇਜ਼ ਜ਼ਿਆਦਾ ਸੀਗਾ ਅਤੇ ਬਾਕੀ ਇੱਦਾਂ ਇਹਨੂੰ ਆਪਾਂ ਲੂਣ ਦਾ ਪਾਣੀ ਮਾਰਿਆ ਨਹੀਂ ਸੀਗਾ ਅੱਜ, ਤਾਂ ਉਸ ਕਰਕੇ ਵੀ ਨਾਲ ਜਿੱਦਾਂ ਜੁੜ ਜਾਂਦੇ ਆ। ਇੱਕ ਇਹ ਵੀ ਚੀਜ਼ ਹੁੰਦੀ ਆ, ਇੱਕ ਇਹ ਹੁੰਦਾ ਕਿ ਜੇ ਤੁਸੀਂ ਆਟੇ ਦੇ ਵਿੱਚ ਜ਼ਿਆਦਾ ਨਾ ਖੰਡ ਵਗੈਰਾ ਪਾ ਲੂੰਗੇ, ਉੱਥੇ ਵੀ ਫਿਰ ਉਹ ਇੱਦਾਂ ਦੀ ਸਿਚੁਏਸ਼ਨ ਆ ਜਾਂਦੀ ਬੰਦੇ ਦੀ। ਇਸ ਕਰਕੇ ਹਮੇਸ਼ਾ ਵੀ ਪਾਣੀ ਦੇ ਵਿੱਚ ਲੂਣ ਪਾ ਕੇ ਅਤੇ ਇੱਦਾਂ ਆਪਾਂ ਇਹਨੂੰ ਸੋਲਵ ਕਰ ਸਕਦੇ ਹਾਂ।
ਉਹ ਸਟੇਜ ਦੇ ਬੈਕ ਤੇ ਪਰਫਾਰਮੈਂਸ ਤਿਆਰੀ ਕਰਦੇ ਨੇ, ਰਿਹਰਸਲ ਕਰਦੇ ਪਏ ਆ।
ਤੂੰ ਉਧਰ ਜਾ।
ਉਹਦੇ ਨਾਲ ਚੜ ਗਈ, ਚੜ ਗਈ, ਚੜ ਗਈ।
ਹਾਫ।
ਪਹਿਲਾਂ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਚੁੰਨੀ ਲਾ।
Very good. ਬਸ ਬਸ ਬਸ।
ਬਸ। ਬੱਚੇ ਪਾਓ, ਪੇਪਰ ਉਧਰ ਹੀ ਪਏ ਤੁਹਾਡੇ ਵੱਲ।
ਹਾਂਜੀ, ਧੰਨਵਾਦ ਜੀ ਆਪ ਜੀ ਦਾ ਬਹੁਤ ਬਹੁਤ 11,000 ਸਬਸਕ੍ਰਾਈਬ ਕਰਨ ਵਾਸਤੇ। ਆਪਾਂ ਟੀ-ਸ਼ਰਟਾਂ ਦਾ ਸੈਂਪਲ ਮੰਗਾਇਆ ਆ ਤੇ ਆਪਾਂ ਟੀ-ਸ਼ਰਟਾਂ ਹੁਣ ਡਿਸਟਰੀਬਿਊਟ ਕਰਨੀ ਹੈ। ਜਿਹਨੂੰ ਵੀ ਚਾਹੀਦੀਆਂ ਆ, ਮੈਨੂੰ ਮੈਸੇਜ ਛੱਡ ਦਿਓ ਤੇ ਇਨਬਾਕਸ ਦੇ ਵਿੱਚ, ਤੇ ਆਪ ਜੀ ਨੂੰ ਮੇਰੀ ਟੀ-ਸ਼ਰਟ ਫ੍ਰੀ ਮਿਲੂਗੀ। ਵੈਸੇ $50 ਦੀ ਕੋਸਟ ਆ ਟੀ-ਸ਼ਰਟ ਦੀ, ਪਰ ਉਹਦੇ ਪਰ ਆਹ ਲਿਖਿਆ ਹੋਣਾ ਜਿਹਦਾ DeepaBazidwala। ਜਿਹੜੇ ਨਹੀਂ ਸਬਸਕ੍ਰਾਈਬ ਕੀਤਾ, ਇਹਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ ਢਿੱਡ ਦੇ ਵਿੱਚ। ਲਓ ਜੀ, ਸਾਹਿਬ ਜੀ ਚੱਲੇ ਜੀ ਹੁਣ। ਓਕੇ ਜੀ, ਮਿਲਦੇ ਆ ਜੀ, ਧੰਨਵਾਦ।
ਓਕੇ, ਬਹੁਤ ਜ਼ਿਆਦਾ ਬਹੁਤ ਵਧੀਆ ਫੂਡ ਸੀ, ਬਹੁਤ ਵਧੀਆ ਉਹ।
ਲਓ ਜੀ, ਆਪਾਂ ਹੁਣ ਆਪਣੇ ਬਲੌਗ ਦਾ ਇੱਥੇ ਕਰਨ ਲੱਗੇ ਆ ਐਂਡ ਅਪ। ਅੱਜ ਦਾ ਬਲੌਗ ਦੱਸੋ ਕਿੱਦਾਂ ਦਾ ਲੱਗਿਆ, ਤੇ ਵਧੀਆ ਲੱਗਿਆ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਚੈਨਲ ਦਾ ਨਾਮ ਹੈਗਾ DeepaBazidwala, ਤੇ ਹਲਵਾਈ ਵਾਲੀ ਰੈਸਪੀ ਦੇਖਣ ਵਾਸਤੇ ਆਪ ਜੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, deepa halwai, deepa halwai। ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਰੱਖੇ ਆਪਣਾ ਧਿਆਨ। ਓਕੇ, ਬਾਏ, ਸਤਿ ਸ੍ਰੀ ਅਕਾਲ।
ਹਾਂਜੀ, ਧੰਨਵਾਦ ਜੀ ਆਪ ਜੀ ਦਾ ਬਹੁਤ ਬਹੁਤ 11,000 ਸਬਸਕ੍ਰਾਈਬ ਕਰਨ ਵਾਸਤੇ। ਆਪਾਂ ਟੀ-ਸ਼ਰਟਾਂ ਦਾ ਸੈਂਪਲ ਮੰਗਾਇਆ ਆ ਤੇ ਆਪਾਂ ਟੀ-ਸ਼ਰਟਾਂ ਹੁਣ ਡਿਸਟਰੀਬਿਊਟ ਕਰਨੀ ਹੈ। ਜਿਹਨੂੰ ਵੀ ਚਾਹੀਦੀਆਂ ਮੈਨੂੰ ਮੈਸੇਜ ਛੱਡ ਦਿਓ ਤੇ ਇਨਬਾਕਸ ਦੇ ਵਿੱਚ, ਤੇ ਆਪ ਜੀ ਨੂੰ ਮੇਰੀ ਟੀ-ਸ਼ਰਟ ਫ੍ਰੀ ਮਿਲੂਗੀ। ਵੈਸੇ $50 ਦੀ ਕੋਸਟ ਆ ਟੀ-ਸ਼ਰਟ ਦੀ, ਪਰ ਉਹਦੇ ਪਰ ਆਹ ਲਿਖਿਆ ਹੋਣਾ ਜਿਹਦਾ DeepaBazidwala। ਜਿਹੜੇ ਨਹੀਂ ਸਬਸਕ੍ਰਾਈਬ ਕੀਤਾ, ਇਹਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ ਢਿੱਡ ਦੇ ਵਿੱਚ।